ਇੱਕ ਬੜਾ ਮੰਦਭਾਗਾ ਫੈਸਲਾ ਲਿਆ ਹੈ ਅਮਰੀਕਨ ਸਰਕਾਰ ਨੇ। ਜਿਹੜੇ ਉਹਨਾਂ ਦੇ ਡਿਫੈਂਸ ਸੈਕਟਰੀ ਆਫ ਵਾਰ ਨੇ, ਪੀਟ ਹੈਗਸੈਥ, ਉਹਨਾਂ ਨੇ ਤੀਹ ਤਰੀਕ ਨੂੰ ਇਹ ਬਿਆਨ ਦਿੱਤਾ ਹੈ ਕਿ ਜਿੰਨੇ ਵੀ ਅ, ਆਰ- ਅ, ਫੌ- ਅਮਰੀਕਨ ਫੌਜ ਵਿੱਚ ਸੈਨਿਕ ਭਰਤੀ ਨੇ, ਉਹ ਜਿਹੜੇ ਦਾੜੀ ਹੈ ਉਹ ਨਹੀਂ ਰੱਖ ਸਕਣਗੇ। ਸੋ ਇਹ ਬਹੁਤ ਮੰਦਭਾਗਾ ਉਹਨਾਂ ਦਾ ਫੈਸਲਾ ਹੈ, ਕਿਉਂਕਿ ਸਿੱਖਾਂ ਨੇ ਬਹੁਤ ਮਿਹਨਤ ਕਰਕੇ, ਬਹੁਤ ਯੁੱਧਾਂ ਦੇ ਨਾਲ ਦੋ ਹਜ਼ਾਰ ਸਤਾਰਾਂ 'ਚ ਇਹ ਹੱਕ ਲਿਆ ਸੀਗਾ ਕਿ ਅਸੀਂ ਆਪਣੀ ਦਾੜੀ ਜਿਹੜੀ ਹੈ ਉਹ ਰੱਖ ਸਕਦੇ ਹਾਂ। ਔਰ ਜੇ ਇਹ ਫੈਸਲਾ ਲੈਂਦੇ ਨੇ ਤੇ ਫਿਰ ਸਿੱਖਾਂ ਵਾਸਤੇ ਤੇ ਅਮਰੀਕਨ ਆਰਮੀ 'ਚ ਬਿਲਕੁਲ ਅੰਦਰ ਜਾਣਾ ਔਖਾ ਹੋ ਜਾਏਗਾ, ਕਿਉਂਕਿ ਦਾੜੀ ਕਟਾਉਣ ਦਾ ਮਤਲਬ ਹੈ ਕਿ ਆ- ਆ- ਉਹ ਫਿਰ ਇਨਸ- ਉਹ ਬੰਦਾ ਸਿੱਖ ਨਹੀਂ ਰਹੇਗਾ। ਔਰ ਇਹਨਾਂ ਨੂੰ ਇਹ ਭੁੱਲਣਾ ਨਹੀਂ ਚਾਹੀਦਾ, ਅਮਰੀਕਨਾਂ ਨੂੰ ਬਿਲਕੁਲ ਨਹੀਂ ਭੁੱਲਣਾ ਚਾਹੀਦਾ, ਇੰਗਲੈਂਡ ਵਾਲਿਆਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਪਹਿਲੀ ਔਰ ਦੂਜੀ ਮਹਾਯੁੱਧ ਦੇ ਵਿੱਚ ਜਿਹੜੇ ਸਿੱਖ ਸੀਗੇ, ਉਹ ਲੱਖਾਂ ਦੀ ਤਾਦਾਦ ਜਾ ਕੇ ਉਹਨਾਂ ਲੜਾਈ ਲੜੀ। ਔਰ ਜਿਹੜੀ ਲੜਾਈ, ਮੈਂ ਤੇ ਇਹੀ ਕਹਾਂਗਾ ਕਿ ਇਹਨਾਂ ਦੀ ਲੜਾਈ ਸੀਗੀ, ਉਹ ਅਸੀਂ ਲੜੀ ਔਰ ਇਹਨੂੰ ਜਿੱਤ ਪ੍ਰਾਪਤ ਕਰਕੇ ਦਿੱਤੀ।